ਹਲਕਾ ਖਡੂਰ ਸਾਹਿਬ ਤੋਂ ਚੁਣੇ ਗਏ ਆਜ਼ਾਦ ਉਮੀਦਵਾਰ MP ਭਾਈ ਅੰਮ੍ਰਿਤਪਾਲ ਸਿੰਘ ਦੀ ਸਹੁੰ ਚੁਕਾਉਣ ਮਗਰੋਂ ਹਲਕਾ Khemkaran ਵਿੱਚ ਗਲੀਆਂ ਅਤੇ ਬਾਜ਼ਾਰਾਂ ਦੇ ਵਿੱਚ ਵੰਡੇ ਗਏ ਲੱਡੂ। ਭਾਈ ਅੰਮ੍ਰਿਤਪਾਲ ਦੇ ਸਮਰਥਕਾਂ ਨੇ ਬੋਲਦਿਆਂ ਦੱਸਿਆ ਕਿ ਭਾਈ ਸਾਹਿਬ ਜਲਦ ਹੀ ਜੇਲ੍ਹ ਵਿੱਚੋਂ ਬਾਹਰ ਆਉਣਗੇ ਤੇ ਨੌਜਵਾਨ ਜੋ ਨਸ਼ਿਆਂ ਦੀ ਦਲਦਲ ਵਿੱਚ ਫਸ ਚੁੱਕੇ ਹਨ, ਜਲਦੀ ਹੀ ਉਹਨਾਂ ਨੂੰ ਇਸ ਦਲਦਲ ਵਿੱਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰਨਗੇ। ਇਸ ਮੌਕੇ ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ। Khemkaran ਤੋਂ ਵਿਸ਼ੇਸ਼ ਰਿਪੋਰਟ, ਲਾਡਾ ਕੰਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਨਿਵਾਸੀ Khemkaran ਸਾਰੇ ਮਾਈ ਭਾਈ ਵੀਰਾਂ ਭਰਾਵਾਂ ਨੇ ਰਲ ਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ MP ਵਜੋਂ ਸਹੁੰ ਚੁੱਕਣ ਦੀ ਖੁਸ਼ੀ ਵਿੱਚ ਨਗਰ Khemkaran ਵਿਖੇ ਸਾਰੇ ਹੀ ਸਮੂਹ ਬਾਜ਼ਾਰ ਵਿੱਚ ਲੱਡੂ ਵੰਡੇ ਨੇ ਔਰ ਅਸੀਂ ਸਾਰੇ ਹੀ ਵੀਰ ਭਰਾ ਅੱਜ ਇਸ ਖੁਸ਼ੀ ਦੇ ਇਸ ਮੌਕੇ ਤੇ ਪੂਰੇ ਸ਼ਹਿਰ ਨੂੰ, ਪੂਰੇ ਨਗਰ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ, ਪੂਰੇ ਇਲਾਕੇ ਨੂੰ ਵਧਾਈ ਦਿੰਦੇ ਹਾਂ ਕਿ ਸਾ ਅਸੀਂ ਸਮੂਹ ਵੋਟਰਾਂ ਦਾ, ਸਮੂਹ ਮਾਈ ਭਾਈ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਆਜ਼ਾਦ ਉਮੀਦਵਾਰ, ਇੱਕ ਪੰਥਕ ਸੋਚ ਦੇ ਧਾਰਨੀ ਆਗੂ ਨੂੰ ਮੌਕਾ ਦਿੱਤਾ ਹੈ। ਅਸੀਂ ਆਸ ਕਰਦੇ ਹਾਂ ਕਿ ਜਿਵੇਂ ਸਾਡੇ ਹਲਕੇ ਦੇ ਲੋਕਾਂ ਨੇ, ਜਿਵੇਂ ਸਾਡੇ ਸਮਾਜ ਨੇ ਭਾਈ ਸਾਹਿਬ ਨੂੰ ਬਹੁਤ ਭਾਰੀ ਬਹੁਮਤ ਦੇ ਕੇ ਜਿਤਾਇਆ ਹੈ, ਉਵੇਂ ਹੀ ਆਉਣ ਵਾਲੇ ਸਮੇਂ ਵਿੱਚ ਭਾਈ ਸਾਹਿਬ ਸਾਡੇ ਇਸ ਹਲਕੇ ਲਈ ਵੱਧ ਚੜ੍ਹ ਕੇ ਸੇਵਾਵਾਂ ਕਰਨਗੇ ਔਰ ਵੱਧ ਤੋਂ ਵੱਧ ਸਾਡੇ ਇਸ ਨਸ਼ਿਆਂ 'ਚ ਗੁਲਤਾਨ ਇਲਾਕੇ ਨੂੰ ਬਚਾਉਣ ਦਾ ਹੰਭਲਾ ਮਾਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਚੀਜ਼, ਜਿਸ ਤਰ੍ਹਾਂ ਕਿ ਸਹੁੰ ਚੁੱਕ ਸਮਾਗਮ ਲੇਟ ਹੋਣ ਦਾ ਕੀ ਕਾਰਨ ਰਿਹਾ, ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਲੇਟ ਕਿਉਂ ਸਹੁੰ ਚੁੱਕਦਾ?
ਵੀਰ ਜੀ, ਬਹੁਤ ਵਧੀਆ ਗੱਲ ਤੁਸੀਂ ਕੀਤੀ ਆ। ਭਾਈ ਸਾਹਿਬ ਦੇ ਲੇਟ ਸਹੁੰ ਚੁੱਕਣ ਦਾ ਕਾਰਨ ਜਿੰਨੀਆਂ ਵੀ ਸਿਆਸੀ ਧਿਰਾਂ ਨੇ, ਜਿਨ੍ਹਾਂ ਦੀ ਸੋਚ ਪੰਜਾਬ ਵਿਰੋਧੀ ਆ, ਪਰ ਚਿਹਰਿਆਂ ਉੱਤੇ ਮਖੌਟੇ ਪੰਜਾਬੀ ਹੋਣ ਦੇ ਪਾਈ ਬੈਠੇ ਆ, ਉਹ ਉਹਦੇ ਚਾਹੁੰਦੇ ਨਹੀਂ ਸੀ। ਇੱਕ ਮਜਬੂਰੀ ਹੈ ਕਿ ਜਿਹੜਾ ਬੰਦਾ ਪਾਰਲੀਮੈਂਟ ਦਾ ਮੈਂਬਰ ਚੁਣਿਆ ਜਾਂਦਾ ਹੈ, ਉਹਨੂੰ ਸਹੁੰ ਦਿਵਾਉਣਾ ਅਗਰ ਉਹ ਇੱਛੁਕ ਹੈ ਤੇ ਉਹ ਪਾਰਲੀਮੈਂਟ ਸਕੱਤਰ ਦੀ ਜ਼ਿੰਮੇਵਾਰੀ ਬਣ ਜਾਂਦੀ, ਸਪੀਕਰ ਸਾਹਿਬ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ। ਉਹਨਾਂ ਨੂੰ, ਭਾਈ ਸਾਹਿਬ ਨੂੰ ਸਹੁੰ ਜਿਹੜੀ ਚੁਕਾਈ ਗਈ ਆ, ਮੈਂਬਰ ਪਾਰਲੀਮੈਂਟ ਬਣਾਇਆ ਗਿਆ, ਉਹ ਜਿਹੜਾ ਪਾਰਲੀਮੈਂਟ ਦਾ ਸਪੀਕਰ ਸੀ ਉਹਦੀ ਜ਼ਿੰਮੇਵਾਰੀ ਹੇਠ ਬਣੇ ਆ। ਵੈਸੇ ਜਿਹੜਾ ਪੰਜਾਬ ਦੀ ਮੌਜੂਦਾ ਸਰਕਾਰ ਆ ਜਾਂ ਪੰਜਾਬ ਵਿੱਚ ਹੋਰ ਜਿਹੜੀਆਂ ਸਿਆਸੀ ਧਿਰਾਂ ਆ, ਜਿਹੜੀਆਂ ਕੇਵਲ ਤੇ ਕੇਵਲ ਸਿੱਖੀ ਅਤੇ ਨਸ਼ੇ ਦੇ ਨਾਂ ਤੇ ਪੰਜਾਬ ਦੇ ਵਿੱਚ ਆਪਣੀਆਂ ਰੋਟੀਆਂ ਸੇਕਦੇ ਨੇ, ਉਹ ਕਦੀ ਵੀ ਨਹੀਂ ਚਾਹੁੰਦੇ ਕਿ ਭਾਈ ਸਾਹਿਬ ਵਰਗਾ ਜਿਹੜਾ ਪੰਜਾਬ ਲਈ ਸੁਹਿਰਦ ਆ, ਜਿਹੜਾ ਪੰਜਾਬ ਦੇ ਬੱਚਿਆਂ ਨੂੰ ਬਚਾਉਣ ਲਈ ਸੁਹਿਰਦ ਆ, ਉਹਨੂੰ ਅੱਗੇ ਲਿਆਂਦਾ ਜਾਵੇ।
ਭਾਈ ਸਾਹਿਬ ਤਾਂ ਜਿਸ ਤਰ੍ਹਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਹਲਕਾ Khemkaran ਦੇ ਜਿਸ ਤਰ੍ਹਾਂ ਤੁਸੀਂ ਕਹਿੰਦੇ ਨਸ਼ੇ ਛਡਾਉਣ ਦਾ, ਇਹ ਮਤਲਬ ਕਿ ਕੀ?